ਕਬੀਰ ਇਹੁ ਤਨ ਜਾਏਗਾ ਸਕੋ ਤ ਲੇਹੁ ਬਹੋਰ, ਨਾਂਗੇ ਪਾਵਹੁ ਤੇ ਗਏ ਜਿਨ ਕੇ ਲਾਖ ਕਰੋਰ। ਹੇ ਕਬੀਰ, ਇਹ ਤਨ ਤੈਨੂੰ ਨਾਸ਼ਵਾਨ ਪਦਾਰਥਾਂ ਵੱਲ ਖਿੱਚ ਕੇ ਲਿਜਾ ਰਿਹਾ ਹੈ। ਤਨ ਤੋਂ ਭਾਵ ਗਿਆਨ ਇੰਦਰੇ, ਸਰੀਰਕ ਇੰਦਰੇ, ਸਰੀਰ ਦੀ ਮਮਤਾ, ਮੋਹ, ਸਰੀਰ ਦਾ ਸਰੂਪ ਮਾਇਆ ਦੇ ਜੰਜਾਲ 'ਚ ਫਸਾ ਰਿਹਾ ਹੈ। ਤੂੰ ਨਿਰਵਾਣਾ ਵਾਲੇ ਪਾਸੇ ਜਾਂਦੀ ਸੁਰਤ ਨੂੰ ਰੋਕ ਸਕਦਾ ਤਾਂ ਰੋਕ ਲੈ। ਮਾਇਆ ਦੀ ਲਗਨ 'ਚ ਲੱਗ ਕੇ ਇਕੱਠੇ ਕੀਤੇ ਸੰਸਾਰੀ ਪਦਾਰਥ, ਧਨ ਦੌਲਤ, ਭੋਇੰ ਭਾਂਡਾ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਜੀਵ ਖਾਲੀ ਹੱਥੀਂ ਆਉਂਦਾ ਹੈ, ਸਰੀਰ ਕੱਚਾ ਭਾਂਡਾ ਇਹਨੇ ਟੁੱਟ ਜਾਣਾ ਹੈ, ਇਹ ਵੀ ਨਾਲ ਨਹੀਂ ਜਾਂਦਾ। ਕੰਗਾਲਾਂ ਵਾਂਗ ਜੀਵ ਖਾਲੀ ਹੱਥ ਸੰਸਾਰ ਨੂੰ ਤਿਆਗ ਜਾਂਦਾ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇਤਿਹਾਸ ਵਿੱਚ ਆਉਂਦਾ ਹੈ, ਰਾਵਣ ਦਾ ਬਣਾਇਆ ਕਿਲ੍ਹਾ ਸੋਨੇ ਦਾ ਦੱਸਿਆ ਜਾਂਦਾ ਹੈ, ਉਹ ਵੀ ਉਸ ਦੇ ਨਾਲ ਨਹੀਂ ਗਿਆ, ਉਸ ਨੂੰ ਮੂਰਖ ਕਿਹਾ ਗਿਆ ਹੈ। ਮਾਇਆ ਵਿੱਚ ਲੱਗੀ ਲਗਨ ਵਾਲੇ ਨੂੰ ਅੰਤ ਸਮੇਂ ਪਛਤਾਉਣਾ ਪੈਂਦਾ ਹੈ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਇ ਹੱਥ ਝਾਰ। ਕਬੀਰ ਜੀ ਦੱਸ ਰਹੇ ਹੈ ਕਿ ਭਾਈ ਗੁਣਾਂ ਦੇ ਨਾਲ ਸਾਂਝ ਪਾ, ਨਹੀਂ ਤਾਂ ਸੁਆਸਾਂ ਦੀ ਪੂੰਜੀ ਕੌਡੀਆਂ ਦੇ ਬਦਲੇ ਗਵਾ ਕੇ ਜੁਆਰੀਆਂ ਦੇ ਵਾਂਗ ਖਾਲੀ ਹੱਥ ਜਾਣਾ ਪਵੇਗਾ।